ਸਭ ਤੋਂ ਪਹਿਲਾਂ ਅਸੀਂ ਦੱਸ ਦਈਏ ਵੀ ਸਾਡਾ ਕਿਸੇ ਵੀ ਕੰਪਨੀ ਨਾਲ ਸਾਡਾ ਕੋਈ ਟਾਈ ਅਪ ਨਹੀਂ ਹੈਗਾ, ਵੀ ਅਸੀਂ ਕਿਸੇ ਕੰਪਨੀ ਦੀ ਐਡ ਨਹੀਂ ਕਰਦੇ। ਜਿਹੜੀ ਵੀ ਆਪਾਂ ਤੁਹਾਨੂੰ ਦਵਾਈ ਬਾਰੇ ਦੱਸਦੇ ਹਾਂ, ਉਹ ਘਰੇਲੂ ਦਵਾਈ ਹੁੰਦੀ ਆ ਜਾਂ ਤੁਹਾਨੂੰ ਪੰਸਾਰੀ ਦੁਕਾਨ ਤੋਂ ਜੜੀ ਬੂਟੀਆਂ ਮਿਲਦੀਆਂ ਨੇ। ਜਿਵੇਂ ਕਿ ਅੱਜ ਆਪਾਂ ਦੱਸਣ ਜਾ ਰਹੇ ਹਾਂ, ਜਿਹੜੇ ਬੱਚਿਆਂ ਦਾ ਦਿਮਾਗ ਘੱਟ ਕੰਮ ਕਰਦਾ, ਪੜ੍ਹਨ ਵਿੱਚ ਕਮਜ਼ੋਰ ਨੇ, ਘਰੋਂ ਪੂਰਾ ਪੜ੍ਹ ਕੇ ਜਾਂਦੇ ਨੇ, ਉਹ ਉੱਥੇ ਜਾ ਕੇ ਡਰਦੇ ਹੀ ਭੁੱਲ ਜਾਂਦੇ ਨੇ, ਉਹਨਾਂ ਲਈ, ਜਾਂ ਉਸ ਉਸ ਵੀਰਾਂ ਲਈ ਆ ਜਿਹੜੇ ਕਿ ਘਰੇ ਆਏ, ਮੋਟਰਸਾਈਕਲ ਦੀ ਚਾਬੀ ਰੱਖੀ, ਰੱਖ ਕੇ ਪਤਾ ਹੀ ਨਹੀਂ ਕਿੱਧਰ ਗਈ ਚਾਬੀ, ਭੁੱਲ ਜਾਂਦੇ ਨੇ ਕਿੱਥੇ ਚਾਬੀ ਰੱਖੀ ਸੀ, ਮਾੜੀਆਂ ਮਾੜੀਆਂ ਚੀਜ਼ਾਂ ਭੁੱਲ ਜਾਂਦੇ ਨੇ। ਉਹਨਾਂ ਲਈ ਇੱਕ ਉਹ ਦੇਸੀ ਦਵਾਈ ਘਰੇ ਬਣਾ ਸਕਦੇ ਨੇ। ਬਹੁਤ ਹੀ ਘੱਟ ਤਰੀਕੇ ਨਾਲ, ਬਹੁਤ ਸੌਖੇ ਤਰੀਕੇ ਨਾਲ ਬਣਦੀ ਆ, ਘੱਟ ਦਵਾਈ ਆ। ਸਭ ਤੋਂ ਪਹਿਲਾਂ ਲੈ ਲਈਏ ਸ਼ੰਖ ਪੁਸ਼ਪੀ। ਜਦੋਂ ਸ਼ੰਖ ਪੁਸ਼ਪੀ ਦਾ ਦਿਮਾਗ ਦੇ ਵਿੱਚ ਸ਼ੰਖ ਪੁਸ਼ਪੀ ਆਉਂਦੀ ਆ ਤੇ ਆਪਣੇ ਦਿਮਾਗ 'ਚ ਬਦਾਮ ਜਿਹੇ ਘੁੰਮਣ ਲੱਗ ਜਾਂਦੇ ਨੇ। ਕਿਹੜੇ ਕੰਪਨੀ ਦੀਆਂ ਆਮ ਹੀ ਸ਼ੀਸ਼ਿਆਂ ਤੇ ਬਦਾਮ ਜਿਹੇ ਲੱਗੇ ਪਏ ਹੁੰਦੇ ਨੇ। ਆਪਾਂ ਕਿਸੇ ਪਹਿਲਾਂ ਹੀ ਦੱਸਿਆ ਵੀ ਕਿਸੇ ਕੰਪਨੀ ਦੀ ਐਡ ਨਹੀਂ ਕਰਦੇ, ਅੱਜ ਵੀ ਆਪਣੀ ਆਪਾਂ ਐਡ ਨਹੀਂ ਕਰਨ ਲੱਗੇ। ਸ਼ੰਖ ਪੁਸ਼ਪੀ ਇੱਕ ਜੜੀ ਬੂਟੀ ਦਾ ਨਾਮ ਆ ਸ਼ੰਖ ਪੁਸ਼ਪੀ, ਜਿਹੜੀ ਪੰਸਾਰੀ ਦੀ ਦੁਕਾਨ ਤੋਂ ਮਿਲ ਜਾਂਦੀ ਆ। ਸੁੱਕੀ ਜੀ ਸ਼ੰਖ ਪੁਸ਼ਪੀ ਮਿਲਦੀ ਆ, ਜਾਣੀ ਕਿ ਉਹ ਇੱਕ ਬੂਟੀ ਆ ਜਿਹੜੀ ਸੁੱਕੀ ਮਿਲਦੀ ਆ। ਤੁਸੀਂ ਉਹਨੂੰ ਲਿਆ ਕੇ ਕੰਚ ਦੇ ਗਲਾਸ ਦੇ ਵਿੱਚ ਦੋ ਚਮਚੇ ਪਾ ਕੇ ਰਾਤ ਨੂੰ ਪਾਣੀ ਪਾ ਕੇ ਰੱਖ ਦੇਵੋ। ਸਵੇਰ ਤੱਕ ਜਦੋਂ ਸਵੇਰ ਹੋ ਗਈ, ਸਵੇਰੇ ਉੱਠੋ, ਉਹਨੂੰ ਚੰਗੀ ਤਰ੍ਹਾਂ ਹਿਲਾ ਕੇ, ਘੋਟ ਕੇ, ਪਾਣੀ ਪੁਣ ਕੇ ਉਹ ਖਾਲੀ ਪੇਟ ਪੀ ਲਵੋ। ਤੇ ਜਿਹੜੇ ਬੱਚੇ ਨੇ ਉਹਨੂੰ ਘੱਟ ਮਾਤਰਾ ਵਿੱਚ ਲੈ ਸਕਦੇ ਆ, ਜ਼ਿਆਦਾ ਵਿੱਚ ਪ੍ਰੋਬਲਮ ਕੋਈ ਨਹੀਂ ਆਉਂਦੀ, ਪਰ ਥੋੜ੍ਹੀ ਜਿਹੀ ਪੀਣ 'ਚ ਕੁੜੱਤਣ ਜਿਹੀ ਹੁੰਦੀ ਆ, ਤਾਂ ਕਰਕੇ ਦਿੱਕਤ ਆਉਂਦੀ ਆ, ਤੇ ਪਰ ਤੁਹਾਨੂੰ ਰਿਜ਼ਲਟ ਦਿਨਾਂ ਦੇ ਵਿੱਚ ਮਿਲੂਗਾ। ਜਿਹੜੀਆਂ ਆਪਾਂ ਨੂੰ ਮਾਰਕੀਟ ਦੇ ਵਿੱਚੋਂ ਸ਼ੀਸ਼ੀਆਂ ਮਿਲਦੀਆਂ, ਸ਼ੰਖ ਪੁਸ਼ਪ ਹੋਈ, ਹੋਰ ਵੀ ਬਹੁਤ ਸ਼ੀਸ਼ੀਆਂ ਜਿਹਨਾਂ ਨਾਮ ਨੇ ਆਪਾਂ ਲੈਣਾ ਚਾਹੁੰਦੇ, ਤੇ ਉਹ ਸ਼ੀਸ਼ਿਆਂ ਦਾ ਰਿਜ਼ਲਟ ਕਿਉਂ ਨਹੀਂ ਮਿਲਦਾ? ਕਿਉਂਕਿ ਉਹ ਪੈਸਿਆਂ ਦੇ ਲਾਲਚ ਵਿੱਚ ਉਹਦੇ ਵਿੱਚ ਪਤਾ ਨਹੀਂ ਕੀ ਕੀ ਅੱਗ ਸੁਆਹ ਪਾ ਕੇ ਦਿੰਦੇ ਨੇ, ਤਾਂ ਰਿਜ਼ਲਟ ਨਹੀਂ ਮਿਲਦਾ। ਪਰ ਤੁਸੀਂ ਇਹ ਜੜੀ ਬੂਟੀ ਘਰੇ ਲਿਆਓ, ਬਣਾਓ, ਤੇ ਇਹਦੇ ਵਿੱਚ ਤੁਸੀਂ ਜੇ ਟੇਸਟ ਲਈ ਸ਼ੱਕਰ ਦਾ ਪਾਣੀ ਪਾ ਸਕਦੇ ਹੋ, ਜਿਹਦਾ ਕਿ ਤੁਹਾਨੂੰ ਫੁੱਲ ਰਿਜ਼ਲਟ ਮਿਲੂਗਾ। ਤੇ ਤੁਸੀਂ ਵਰਤੋ ਤੇ ਸਾਨੂੰ ਦੱਸਿਓ ਤੁਹਾਡਾ ਬੱਚਾ ਹੁਣ ਕਿੰਨਾ ਕੁ ਪੜ੍ਹਨ ਲੱਗ ਗਿਆ।